ਪਰਿਆ ਪਰੋ ਪਰ ਕਰ ਠੀਕ ਕਰਨੇ ਲੱਗ ਗਏ ਕੰਮ ਕਰ ਲੈ ਹਾਂ ਇਹ ਕੰਮ ਕਰਾਂਗੇ ਤਾਂ ਪਾਣੀ ਚੱਲ ਰਿਹਾ ਲੋ ਜੀ ਲੋ ਅੱਗੇ ਨਾਲ ਜੇ ਦਾ ਸਟਾਰਟ ਕਰਨਾ ਸੌਰੀ ਵਰਕ ਨਹੀਂ ਦੱਸੋ ਅੱਛੇ ਪਿਆਰ ਤੋਂ ਪਹਿਲਾਂ ਇਹ ਸਿਰ ਬਾਕੀ ਆਪਾਂ ਸ਼ਰੀਰ ਕੰਕਰ ਗੱਲ ਸਰਕਾਰ ਜੋ ਮੇਧਾ ਪ੍ਰਤੀ ਦੀ ਜਿਹੜੀ ਪ੍ਰੈਸ ਕਾਨਫਰੰਸ ਕਰਾਈ ਗਈ ਸੀ ਉਹਦਾ ਬੜਾ ਵਿਸ਼ੇਸ਼ ਗੱਲ ਸੀ ਕਿ ਇਹ ਉਹਦੇ ਪਿੱਛੇ ਸ਼ਾਮਲ ਉਹ ਇਸ ਸਰਕਾਰ ਦਾ ਸਾਰਾ ਦੇਖੋ ਬਹੁਤ ਬਹੁਤ ਪ੍ਰਵਾਹ ਦਾ ਬਿਕਰੇ ਇਸ ਰੂਪ ਦੇ ਨਾਲ ਕਿਉਂਕਿ ਪੰਜਾਬ ਦੇ ਵਿੱਚ ਪਿਛਲੇ ਪਿਛਲੇ ਦੇ ਨਾਲ ਜੋ ਪੰਜਾਬ ਦੀ ਸ਼ੈਡਿਊਲਡ ਕਾਸਟ ਦੇ ਨਾਲ ਸਬੰਧਤ ਹੈ ਪੰਜਾਬ ਦੇ ਵਿੱਚ ਸ਼ੈਡਿਊਲਡ ਕਾਸਟ ਜਾਤੀਆਂ ਅਤੇ ਭਾਰਤ ਦੇ ਕੀਤੇ ਕੇਸਿੰਗ ਹਾਂਜੀ ਉਹਨਾਂ ਦਾ ਕੇਸ ਸੀਗਾ ਉਹ ਕੇਸ ਜਿਹੜਾ ਸੀ ਜਿਸ ਦਾ ਗਾਇਬੜੇ ਇਹਦੇ ਪਿੱਛੇ ਜਿਹੜੇ ਬੜੇ ਵੱਡੇ ਕਾਰਨਦਾਰ ਨੇ 1935 ਤੋਂ ਲੈ ਕੇ ਸਮਾਂ ਸਦੀਆਂ ਤੋਂ ਜਿਹੜਾ ਪਟੜਾ ਪਣ ਸੀ ਕਿ ਜੱਤੀ ਜਿਹੜੀ ਪੰਜਾਬ ਦੇ ਵਿੱਚ ਮਜਬੂਤ ਸਿੱਖ ਸੇਵਾ ਕਰਦੀ ਤੋਂ ਯਾਨੀ ਜਿਹਦਾ ਕੰਮ ਨਾਰਨ ਤੋਂ ਕੈਸਟੀ ਵਿੱਚ ਤਾਂ ਇਹ ਜਿਹੜੀ ਜਾਤੀ ਨੂੰ ਇਹਨਾਂ ਦਾ ਜਿਹੜਾ ਸਮਾਜਿਕ ਸਟੇਟਸ ਸੀਗਾ ਇਹਨਾਂ ਦਾ ਕੌਮੀ ਜਿਹੜਾ ਸਟੇਟਸ ਸੀਗਾ ਤਾਂ ਇਹਨਾਂ ਦੀ ਨੰਬਰ ਆਫ ਪੀਪਲ ਸਭ ਤੋਂ ਵੱਧ 30% ਵਿਸ਼ਾਲ ਵਿਸ਼ਾਲ ਜਿਹੜੇ ਪੁਆਇੰਟ ਸਾਤੇ ਸੀ ਉਹਦੇ ਆਧਾਰ ਤੇ ਵਿਸ਼ਾਲ 25% ਦੇ ਵਿੱਚ ਸਾਡੇ ਪਰਸਨ ਹੋ ਗਿਆ ਤੇ ਜਿਹੜਾ ਫਿਰ ਦੁਬਾਰਾ ਇਹ ਠੀਕੇ ਦੀ ਬਸਾਇਤੀ ਦਾ 30% ਇਹਦੇ ਵਿੱਚ ਜਿਹੜੀ ਪੰਜਾਬ ਦੇ ਪਹਾੜਾਂ ਸਿੱਕੀਆਂ ਨੂੰ ਉੱਪਰ ਤੱਕ ਕੀਤੀ ਜਾ ਰਹੀ ਹੈ ਕੀ ਮਕਸਦ ਹੈ ਜੀ ਪੁੱਰਾ ਨਾ ਬੋਲੋ ਜੀ ਪਹਿਲਾਂ ਤੇ ਪ੍ਰੈਸ ਦਾ ਤੁਹਾਡਾ ਧੰਨਵਾਦ ਹੈ ਕਿ ਅਸੀਂ ਤੁਹਾਨੂੰ ਬੇਨਤੀ ਕੀਤੀ ਸੀਗੀ ਅੱਜ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕਰਨ ਬਾਰੇ ਉਹਦੇ ਵਿੱਚ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਇਆ ਅਮਰਸਰ ਦੀ ਸਮੂਹ ਪ੍ਰੈਸ ਨੇ ਸਾਡਾ ਸੱਦਾ ਪ੍ਰਵਾਨ ਕੀਤਾ ਤੇ ਤੁਸੀਂ ਇਹਦੇ ਵਿੱਚ ਆਏ ਆਂ ਅਸੀਂ ਤੁਹਾਡਾ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ ਮੈਂ ਡਾਕਟਰ ਕਸ਼ਮੀਰ ਸਿੰਘ ਖੁੰਡਾ ਤੇ ਮੇਰੇ ਨਾਲ ਬੈਠੇ ਹੋਏ ਸਮੂਹ ਜਿਹੜੇ ਸਾਥੀ ਨੇ ਸਾਡੇ ਜਿਹੜਾ ਪਿੱਛੇ ਤੁਸੀਂ ਵੇਖ ਰਹੇ ਆਂ ਬੈਨਰ ਲੱਗਿਆ ਹੋਇਆ ਬਾ ਮਜਬੀ ਸਿੱਖ ਅਤੇ ਧਾਰਮਿਕ ਸਾਡੇ 12% ਰਾਖਵਾ ਕਰਨ ਬਚਾਓ ਮੋਰਚਾ ਰਜਿਸਟਰਡ ਪੰਜਾਬ ਸੋ ਉਹਦੇ ਮੈਂ ਪ੍ਰੈਜ਼ੀਡੈਂਟ ਦੇ ਹੋਣ ਦੇ ਨਾਤੇ ਆਪ ਜੀ ਨੂੰ ਜੀ ਆਇਆਂ ਆਖਦਾ ਸੋ ਅੱਜ ਦੀ ਜਿਹੜੀ ਸਾਡੀ ਪ੍ਰੈਸ ਵਾਰਤਾ ਹੈ ਇਹ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਅੱਜ ਦਾ ਜੋ ਦਿਨ ਹੈ ਅੱਜ 4 ਸਤੰਬਰ ਹੈ ਅੱਜ ਦੇ ਦਿਨ ਜਿਹੜਾ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦੇ ਹੜਾ ਸੀਗਾ ਉਸ ਨੂੰ ਮਨਾਇਆ ਜਾ ਰਿਹਾ ਪਹਿਲੀ ਤੇ ਉਸ ਦੀ ਵਧਾਈ ਹੈ ਦੂਸਰੀ ਕੱਲ ਬਾਬਾ ਜੀਵਨ ਸਿੰਘ ਜੀ ਦਾ ਪਿਸ਼ਕਾਸ਼ ਉਤਸਵ ਹੈ 5 ਸਤੰਬਰ ਨੂੰ ਉਸ ਦੀ ਵਧਾਈ ਹੈ ਤੋਂ ਤੀਸਰੀ ਜਿਹੜੀ ਵਧਾਈ ਹੈ ਉਹ ਮੈਂ ਤੁਹਾਨੂੰ ਇਹ ਦੇ ਰਿਹਾ ਹੈ ਕਿ ਜਿਹੜਾ ਪਿੱਛੇ ਬੈਨਰ ਲੱਗਿਆ ਹੋਇਆ 12% ਰਾਖਵਾ ਕਰਨ ਇਹ ਹੈਗਾ ਉਪ ਵਰਗੀਕਰਨ ਦੇ ਨਾਲ ਸੰਬੰਧਿਤ ਜੋ ਭਾਰਤ ਦੇ ਵਿੱਚ ਜਿੰਨੀਆਂ ਅਨੁਸੂਚਿਤ ਜਾਤੀਆਂ ਨੇ ਤੇ ਜਨ ਜਾਤੀਆਂ ਨੇ ਅਨੁਸੂਚਿਤ ਜਾਤੀਆਂ ਤੇ ਜਨ ਜਾਤੀਆਂ ਦੇ ਵਿੱਚ ਇੱਕ ਸਬ ਕਲਾਸੀਫਿਕੇਸ਼ਨ ਦਾ ਭਾਰਤ ਦੀ ਸੁਪਰੀਮ ਕੋਰਟ ਦੇ 7 ਮੈਂਬਰੀ ਸੰਵਿਧਾਨਕ ਬੈਂਚ ਵੱਲੋਂ ਜਿਸ ਨੂੰ ਹੈਡ ਕਰ ਰਹੇ ਸੀਗੇ ਸ਼੍ਰੀ ਡੀ.ਵੀ. ਚੰਦਰ ਚੂੜੀ ਜੀ ਉਹਨਾਂ ਵੱਲੋਂ 1 ਅਗਸਤ 2021 ਨੂੰ ਇੱਕ ਫੈਸਲਾ ਜਿਹੜਾ ਕੀਤਾ ਗਿਆ ਜਿਹੜਾ ਕੇਸ ਤਕਰੀਬਨ 20 ਸਾਲ ਤੋਂ ਕੋਟਾ ਦੇ ਵਿੱਚ ਚੱਲ ਰਿਹਾ ਸੀ ਸੋ ਉਸ ਕੇ ਜਿਹੜਾ ਕੇਸ ਦਾ ਜਿਹੜਾ ਸੰਬੰਧ ਸੀਗਾ ਪੰਜਾਬ ਦੇ ਨਾਲ ਸਿੱਧਾ ਸੰਬੰਧਤ ਸੀਗਾ ਦਿਵਿੰਦਰ ਸਿੰਘ ਅਤੇ ਹੋਰ ਵਰਸਸ ਸਟੇਟ ਆਫ ਪੰਜਾਬ ਤੇ ਇਹ ਜਿਹੜਾ ਕੇਸ ਸੀਗਾ ਪੰਜਾਬ ਦੇ ਧਾਰਮਿਕ ਤੇ ਮਜਬੀ ਸਿੱਖ ਭਾਈਚਾਰੇ ਨਾਲ ਸੰਬੰਧਤ ਸੀਗਾ ਜਿਹੜੀ ਪੰਜਾਬ ਦੇ ਧਾਰਮਿਕ ਮਜਬੀ ਸਿੱਖ ਭਾਈਚਾਰੇ ਨੂੰ 1975 ਤੋਂ ਰਾਖਵਾ ਕਰਨ ਬੜਿਆ ਹੋਇਆ ਸੀਗਾ ਸਪੈਸ਼ਲ ਪ੍ਰਵੀਜ਼ਨ ਉਹਦਾ ਜਿਹੜਾ 2006 ਦੇ ਵਿੱਚ ਐਕਟ ਬਣ ਗਿਆ ਸੀਗਾ ਸੋ ਉਸ ਐਕਟ ਨੂੰ ਚੈਲੰਜ ਕੀਤਾ ਗਿਆ ਸੀਗਾ ਸਪੈਸ਼ਲ ਪ੍ਰਵੀਜ਼ਨ ਨੂੰ ਜਿਹਨੂੰ ਹਾਈ ਕੋਰਟ ਨੇ ਜਿਹੜਾ ਅਣ ਕਨਸਟੀਟਿਊਸ਼ਨਲ ਕਹਿ ਦਿੱਤਾ ਸੀਗਾ ਪਰ ਸੁਪਰੀਮ ਕੋਰਟ ਆਫ ਇੰਡੀਆ ਨੇ ਇਸ ਨੂੰ 1 ਅਗਸਤ 2024 ਨੂੰ ਸੰਵਿਧਾਨਕ ਰੂਪ ਦੇ ਵਿੱਚ ਠੀਕ ਠਹਿਰਾਉਂਦਿਆਂ ਇਸ ਤੇ ਆਪਣੀ ਮੋਹਰ ਲਾਈ ਆ। ਸੋ ਉਸ ਫੈਸਲੇ ਨੂੰ ਆਉਣ ਤੋਂ ਬਾਅਦ ਸਮੁੱਚੇ ਭਾਰਤ ਦੀ ਜਿਹੜੀ ਰਾਜਨੀਤੀ ਹੈ ਉਹ ਬਹੁਤ ਕਹਿ ਲਓ ਕਿ ਗਰਮਾ ਗਈ ਹੈ। ਜਿਹਦੇ ਵਿੱਚ ਜਿਹੜੀਆਂ ਕੁਝ ਪਾਰਟੀਆਂ ਤੇ ਇਹ ਨੇ ਜਿਹੜੀਆਂ ਬਿਲਕੁਲ ਚੁੱਪ ਸਾਦੀ ਬੈਠੀਆਂ ਨੇ, ਕੁਝ ਪਾਰਟੀਆਂ ਜਿਹੜੀਆਂ ਨੇ ਸਿੱਧੇ ਤੌਰ ਤੇ ਇਹਦਾ ਵਿਰੋਧ ਕਰ ਰਹੀਆਂ। ਸੋ ਜਿਹੜੀਆਂ ਵਿਰੋਧ ਕਰਨ ਵਾਲੀਆਂ ਪਾਰਟੀਆਂ ਨੇ ਉਹਨਾਂ ਦੇ ਵਿੱਚੋਂ ਜਿਵੇਂ ਭੋਜਨ ਸਮਾਜ ਪਾਰਟੀ ਦੀ ਜਿਹੜੀ ਹੈ ਪ੍ਰਧਾਨ ਨੇ ਕੁਮਾਰੀ ਮਾਇਆਵਤੀ ਜੀ ਨੇ ਉਹਨਾਂ ਦੇ ਨਾਲ ਜਿਹੜੀਆਂ ਹੋਰ ਕਈ ਜਿਹੜੀਆਂ ਪਾਰਟੀਆਂ ਨੇ ਸੋ ਉਹਨਾਂ ਪਾਰਟੀਆਂ ਨੇ ਜਿਹੜੇ ਇੱਥੋਂ ਤੱਕ ਵਿਰੋਧ ਕਰ ਦਿੱਤਾ ਕਿ ਕੁਝ ਅਖਬਾਰਾਂ ਦੀ ਇਹ ਕੱਲ ਕਟਿੰਗ ਨੇ ਉਹਨਾਂ ਦੇ ਵਿੱਚ ਇਹ ਗੱਲ ਇਹ ਆਈ ਹੈ ਕਿ ਜਿਹੜੇ ਲੋਕ ਸਬਕਰਾਸੀਫਿਕੇਸ਼ਨ ਦੇ ਹੱਕ ਵਿੱਚ ਨੇ ਉਹ ਲੋਕ ਪਾਰਟੀ ਛੱਡ ਕੇ ਚਲੇ ਜਾਂਦਾ ਇਹੋ ਜੀ ਜਿਹੜੀ ਗੱਲ ਕੀਤੀ ਗਈ ਹੈ ਸੋ ਜਿਹੜੇ ਲੋਕ ਵਿਰੋਧ ਚ ਨੇ ਭਾਵ ਸਬ ਕਲਾਸੀਫਿਕੇਸ਼ਨ ਦੇ ਵਿਰੋਧ ਚ ਨੇ ਉਹ ਇਹ ਕਹਿ ਰਹੇ ਨੇ ਕਿ ਜਿਹੜੇ ਇਸ ਦੇ ਹੱਕ ਵਿੱਚ ਹਨ ਸੋ ਸਬ ਕਲਾਸੀਫਿਕੇਸ਼ਨ ਦਾ ਸਬੰਧ ਹੈ ਕਿ ਪੰਜਾਬ ਦੇ ਸਮੇਤ ਸਮੂਹ ਦੇਸ਼ ਦੇ ਵਿੱਚ ਜਿੰਨੀਆਂ ਹੈਗੀਆਂ ਅਨੁਸੂਚਿਤ ਜਾਤੀਆਂ ਤੇ ਅਨੁਸੂਚਿਤ ਜਨ ਜਾਤੀਆਂ ਦੇ ਵਿੱਚੋਂ ਪਿੱਛੇ ਰਹਿ ਗਏ ਲੋਕ ਦੇ ਭਾਵ ਕਿ ਉਹਨਾਂ ਨੂੰ ਜਿਹੜੀ ਪ੍ਰਾਪਰ ਰਿਪਰੈਜ਼ੈਂਟੇਸ਼ਨ ਵਿਦਿਨ ਸਰਵਿਸ ਵਿੱਚ ਨਹੀਂ ਮਿਲੀ ਸੋ ਉਹ ਸਾਰਨ ਜਿਹੜੀ ਵਿਦਿਨ ਪ੍ਰਾਪਰ ਜਿਹੜੀ ਪ੍ਰੈਜ਼ੈਂਟੇਸ਼ਨ ਨਾ ਮਿਲ ਕਰਕੇ ਉਹਨਾਂ ਦੀ ਸਰਵਿਸ ਸੇਜ ਦੇ ਵਿੱਚ ਗਿਣਤੀ ਬਹੁਤ ਘੱਟ ਹੈ ਸੋ ਇਸੇ ਦੇ ਮੈਂ ਇੱਕ ਉਦਾਹਰਨ ਦਿੰਦਾ ਕਿ ਅਸੀਂ ਸੁਪਰੀਮ ਕੋਰਟ ਆਫ ਇੰਡੀਆ ਦੇ ਵਿੱਚ ਇੱਕ ਜਿਹੜੀ ਹੈ ਆ ਆਰਟੀਆਈ ਰਾਈ ਇੱਕ ਇਨਫਰਮੇਸ਼ਨ ਮੰਗੀ ਗਈ ਪੰਜਾਬ ਸਰਕਾਰ ਤੋਂ ਉਹਦੇ ਵਿੱਚ 22 ਵਿਭਾਗਾਂ ਜਾਂ ਕਹਿੰਦੇ ਦਫ਼ਤਰਾਂ ਨੇ ਜਿਹੜੀ ਇਨਫਰਮੇਸ਼ਨ ਦਿੱਤੀ ਆ ਉਹਦੇ ਵਿੱਚ ਜਿਹੜੀ ਅਸੀਂ ਸੁਪਰੀਮ ਕੋਰਟ ਦੇ ਵਿੱਚ ਵੀ ਸਬਮਿਟ ਕਰਵਾਈ ਆ 10.99 ਪਰਸੈਂਟ ਜਿਹੜੇ ਬਾਲਮੀਕ ਮਜਬੂਰ ਸਿੱਖ ਜਿਹੜੇ ਸਰਵਿਸੇਸ ਦੇ ਵਿੱਚ ਨੇ ਤੇ 99.11% ਜਿਹੜੇ ਆ ਧਰਮੀ ਅਤੇ ਹੋਰ ਇਹ ਤਾਂ ਭਾਵੇਂ ਕਿ 1975 ਤੋਂ ਸਾਨੂੰ ਜਿਹੜੀ ਰੈਜ਼ਰਵੇਸ਼ਨ ਬਣੀ ਸੀਗੀ ਉਹ 50% ਤੇ 23 ਤੱਕ ਹੋਣੀ ਚਾਹੀਦੀ ਹੂ ਉਹ 50% ਤੱਕ ਕੀ ਰਿਹਾ ਵੀ ਅਭੀ ਉਹਦੇ ਵਿੱਚ ਵੀ ਸਾਨੂੰ ਜਿਹੜਾ ਕਹਿ ਲਓ ਕਿ 40% ਅਜੇ ਤੱਕ ਸਾਨੂੰ ਹਿੱਸਾ ਨਹੀਂ ਮਿਲ ਸਕਿਆ ਭਾਵੇਂ ਕਿ ਇਹ ਰਾਖਮਾ ਕਰਨ ਲਾਗੂ ਹੋਏ ਨੂੰ 50 ਸਾਲ ਪੀਤ ਗਏ ਨੇ ਸੋ ਜਿਹੜੇ ਇਹਦੇ ਵਿੱਚ ਸਾਨੂੰ ਕਮੀ ਨਜ਼ਰ ਇਹ ਆਈ ਆ ਕਿ ਜੇਕਰ 1975 ਤੋਂ ਹੀ ਸਾਨੂੰ ਸਾਡੇ ਭਾਈਚਾਰਿਆਂ ਨੂੰ ਬਾਰਮਿਕ ਮذਬੀ ਸਿੱਖ ਭਾਈਚਾਰਿਆਂ ਨੂੰ ਪੰਜਾਬ ਦੇ ਵਿੱਚ ਐਜੂਕੇਸ਼ਨ ਦੇ ਵਿੱਚ ਦਾਖਲਿਆ ਸਮੇਂ ਰਾਖਵਾ ਕਰਨ ਮਿਲਿਆ ਹੁੰਦਾ ਪਰ ਮੇਰਾ ਖਿਆਲ ਵੀ ਇਹ ਜਿਹੜਾ ਪਛੜਾਪਨ ਸੀਗਾ ਇਹ ਜਿਹੜਾ ਕਾਫੀ ਹੱਦ ਤੱਕ ਦੂਰ ਹੋ ਸਕਦਾ ਪਰ ਇਹ ਦੂਰ ਨਹੀਂ ਹੋ ਪਾਇਆ ਕਿਉਂਕਿ 1975 ਦੇ ਵਿੱਚ ਜਦੋਂ ਇੱਕ ਲੈਟਰ ਇਸ਼ੂ ਹੋਈ ਸੀਗੀ ਉਦੋਂ ਠੀਕ 4 ਮਹੀਨੇ ਬਾਅਦ ਇੱਕ ਹੋਰ ਇੱਕ ਲੈਟਰ ਜਿਹੜੀ ਇਸ਼ੂ ਹੋ ਗਈ ਜਿਹਦੇ ਵਿੱਚ ਭਲਾਈ ਵਿਭਾਗ ਮਹਿਕਮੇ ਨੇ ਇਹ ਕਹਿ ਦਿੱਤਾ ਗਿਆ ਵੀ ਇਹ ਜਿਹੜਾ ਰਾਖਵਾ ਕਰਨਾ ਇਹ ਸਿਰਫ ਤੇ ਸਿਰਫ ਡਾਇਰੈਕਟ ਰਿਕਰੂਟਮੈਂਟ ਵਿਲੇ ਹੀ ਹੋਵੇਗਾ ਜੇ ਦਾ ਮਤਲਬ ਇਹ ਹੋ ਗਿਆ ਵੀ ਬਾਕੀ ਹਰ ਥਾਂ ਜਿੱਥੇ ਜਿੱਥੇ ਰਾਖਵਾ ਕਰਨ ਬਣਨਾ ਚਾਹੀਦਾ ਸੀਗਾ ਭਾਵੇਂ ਉਹ ਪ੍ਰੋਮੋਸ਼ਨਾਂ ਚੇ ਸੀਗਾ ਭਾਵੇਂ ਉਹ ਵਿਦਿਅਕ ادارے ਸੀਗਾ ਭਾਵੇਂ ਜਦੋਂ ਕੋਈ ਪਲਾਟ ਜਿਹੜੇ ਆ ਵੱਖ-ਵੱਖ ਜਿਹੜੇ ਸ਼ਹਿਰਾਂ ਦੇ ਵਿੱਚ ਕੱਟੇ ਜਾਂਦੇ ਆ ਭਾਵੇਂ ਵੱਖ-ਵੱਖ ਸਭ ਪ੍ਰਾਂਨ ਨੇ ਸਕੀਮਾਂ ਨੇ ਉਹਦੇ ਵਿੱਚ ਦਿੱਤਾ ਜਾਣਾ ਚਾਹੀਦਾ ਸੀ ਇਹੀ ਕਾਰਨ ਆ ਕਿ ਇਹਨਾਂ ਦਾ ਵਿਦਿਅਕ ਆਰਥਿਕ ਇਹਨਾਂ ਦਾ ਐਜੂਕੇਸ਼ਨਲ ਉਹ ਜਿਹੜਾ ਸਾਰਾ ਜਿਹੜਾ ਪੱਟ ਇਹ ਉਹ ਬਹੁਤ ਅਜੇ ਵੀਕੜੇ ਬਹੁਤ ਪਿੱਛੇ ਨੇ ਸੋ ਇਹਦੇ ਵਾਸਤੇ ਇੱਕ ਤੇ ਅਸੀਂ ਜਿਹੜੀ ਆ ਇਹ ਜਿਹੜੀ ਮੰਗ ਕੀਤੀ ਸੀ ਜਿਹੜੀ ਪੰਜਾਬ ਸਰਕਾਰ ਤੋਂ ਕਿ ਮੁੱਖ ਮੰਤਰੀ ਸਾਹਿਬ ਤੋਂ ਅਸੀਂ ਮੰਗ ਕੀਤੀ ਕਿ ਸਾਨੂੰ ਪੈਨਲ ਬੀਟਿੰਗ ਦਿੱਤੀ ਜਾਵੇ ਕਿਉਂਕਿ ਇਹ ਫੈਸਲਾ ਜਿਹੜਾ ਆ ਗਿਆ ਤੇ ਸਾਡਾ ਜਿਹੜਾ ਭਾਈਚਾਰਾ ਭਾਵੇਂ ਕੇ ਇਹਨੂੰ ਜਿਹੜਾ 12% ਰਾਖਵਾ ਕਰਨ ਡਾਇਰੈਕਟ ਰਿਕਰੂਟਮੈਂਟ ਦੇ ਵਿੱਚ ਹੈ ਪਰ ਇਸ ਨੂੰ ਜਿਹੜਾ ਐਜੂਕੇਸ਼ਨ ਦੇ ਵਿੱਚ ਵੀ ਲਾਗੂ ਕੀਤਾ ਜਾਣਾ ਤੇ ਬਾਕੀ ਜਿਹੜੇ ਮਹਿਕਮੇ ਜਿੱਥੇ-ਜਿੱਥੇ ਵੀ ਇਹਦੀ ਲੋੜ ਹੈ ਜਿੱਥੇ-ਜਿੱਥੇ ਵੀ ਰਾਖਵਾ ਕਰਨ ਲਾਗੂ ਹੁੰਦਾ ਹਨ ਸੋਚੇ ਜਾਂਦੀਆਂ ਨੂੰ ਬੜਦਾ ਉੱਥੇ ਵੀ ਲਾਗੂ ਕੀਤਾ ਜਾਣਾ ਬਣਦਾ ਹੈ ਜਿਹੜੇ ਵਿਰੋਧ ਕਰ ਰਹੇ ਉਹਨਾਂ ਨੂੰ ਵੀ ਕਹਿਣਾ ਹੈ ਕਿ ਉਹ ਵਿਰੋਧ ਕੀਤਾ ਜਾਣਾ ਜਿਹੜੇ ਵਿਰੋਧ ਕਰ ਰਹੇ ਨੇ ਉਹ ਇਸ ਲਈ ਵਿਰੋਧ ਕਰ ਰਹੇ ਨੇ ਕਿ ਜਿਵੇਂ ਹੁਣ ਮੈਂ ਤੁਹਾਡੀ ਕੁਮਾਰੀ ਮਾਇਆਵਤੀ ਜੀ ਦੀ ਗੱਲ ਕੀਤੀ ਹੈ ਉਹ ਇੱਕ ਵਿਸ਼ੇਸ਼ ਜਾਤੀ ਨੂੰ ਰਿਪ੍ਰেজেন্ট ਕਰ ਦੇਦਾ ਜਿਹੜਾ ਆਉਂਦੇ ਨੇ ਜਦੋਂ ਕੋਈ ਗੱਲ ਤਾਂ ਇਹ ਕਹਿੰਦੇ ਵੀ ਅਸੀਂ ਬਹੁਜਨ ਸਮਾਜ પાર્ટી ਨੂੰ ਜਾਂ ਬਹੁਜਨ ਲੋਕਾਂ ਨੂੰ ਅਪਰ ਰਿਪ੍ਰেজেন্ট ਕਰਦੇ ਹਾਂ ਪਰ ਜਦੋਂ ਬਹੁਜਨ ਦੇ ਵਿੱਚੋਂ ਜਿਹੜਾ ਬਹੁਤ ਪਿਛੜਾ ਵਰਗ ਰਹਿ ਗਿਆ ਬਹੁਤ ਪਿੱਛੇ ਲੋਕ ਰਹਿ ਗਏ ਨੇ ਉਹਨਾਂ ਨੂੰ ਸੁਪਰੀਮ ਕੋਰਟ ਆਫ ਇੰਡੀਆ ਨੇ ਅਕੋਰਡਿੰਗ ਟੂ ਕਨਸਟੀਟਿਊਸ਼ਨ ਦੇ ਇਹਨਾਂ ਨੂੰ ਹੱਕ ਦਿੱਤਾ ਤੇ ਮੇਰਾ ਖਿਆਲ ਵੀ ਸਾਨੂੰ ਕਨਸਟੀਟਿਊਸ਼ਨ ਦੇ ਅਕੋਰਡਿੰਗਲੀ ਜੋ ਬਾਬਾ ਸਾਹਿਬ ਡਾਕਟਰ ਭੀਮਰਾ ਅੰਬੇਡਕਰ ਨੇ ਲਿਖਿਆ ਸੀਗਾ ਉਹਦੀ ਗੱਲ ਸਾਨੂੰ ਜਿਹੜੀ ਆ ਮੰਨ ਲੈਣੀ ਚਾਹੀਦੀ ਆ ਉਹਦੀ ਭੈਣ ਜੀ ਕੁਮਾਰੀ ਮਾਇਆਵਤੀ ਨੂੰ ਵੀ ਮੰਨ ਲੈ ਤਾਂ ਇਹ ਚਾਰ ਵਾਰੀ ਮੁੱਖ ਮੰਤਰੀ ਬਣ ਗਏ ਸੀਗੇ ਜੇਕਰ ਡਾਕਟਰ ਬੀਰ ਅੰਬੇਡਕਰ ਨੇ ਉਹ ਜਿਹੜਾ ਸੰਵਿਧਾਨ ਲਿਖਿਆ ਸੀਗਾ ਸੋ ਉਹ ਇੱਕ ਵਿਸ਼ੇਸ਼ ਜਾਤੀ ਵਜੋਂ ਅਸੀਂ ਆਪਣੇ ਆਪ ਨੂੰ ਉਭਾਰਨ ਦੇ ਨਾਲੋਂ ਕੁਮਾਰੀ ਮਾਇਆਪਤੀ ਜੀ ਨੂੰ ਚਾਹੀਦਾ ਸੀਗਾ ਕਿ ਸਮੁੱਚੇ ਜਿਹੜੇ ਲੋਕ ਨੇ ਸਮੁੱਚੇ ਜਿਹੜੇ ਲੋਕ ਸ਼ੈਡਿਊਲਡ ਕਾਸਟਾਂ ਦੇ